ਅੱਜ ਆਪਾਂ ਸਾਰੇ ਉਸ ਮਹਾਨ ਧਰਤੀ ਤੇ ਇਕੱਠੇ ਹੋਏ ਆ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ 40 ਮੁਕਤਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਲੜਾਈ ਜਿਹੜੀ ਆ, ਅੰਤ ਤੱਕ ਲੜਨੀ ਚਾਹੀਦੀ ਆ। ਜੇ ਜ਼ੁਲਮ ਕਰਨਾ ਪਾਪ ਆ, ਤਾਂ ਜ਼ੁਲਮ ਸਹਿਣਾ ਵੀ ਪਾਪ ਆ। ਅੱਜ ਆਪਾਂ ਉਸ ਮਹਾਨ ਧਰਤੀ ਦੇ 40 ਮੁਕਤਿਆਂ ਨੂੰ ਪ੍ਰਣਾਮ ਕਰਨ ਵਾਸਤੇ ਇਕੱਠੇ ਹੋਏ ਆ। ਵੀਰੋ, ਆਪਾਂ ਨੂੰ ਮਾਣ ਆ, ਆਪਾਂ ਉਸ ਪਾਰਟੀ ਦੇ ਮੈਂਬਰ ਆ, ਉਸ ਪਾਰਟੀ ਦੇ ਸਿਪਾਹੀ ਆ ਜਿਹੜੇ ਸ੍ਰੀ ਅਕਾਲ ਪੁਰਖ ਵਾਹਿਗੁਰੂ ਦੇ ਬਖਸ਼ਿਸ਼ ਦੇ ਨਾਲ ਗੁਰੂਆਂ ਦੇ ਦਿਖਾਏ ਹੋਏ ਰਸਤੇ ਤੇ ਚੱਲਦੇ ਆ, ਉਹਨਾਂ ਦੇ ਉਪਦੇਸ਼ਾਂ ਤੇ ਪਹਿਰਾ ਦਿੰਦੇ ਆ। ਉਹਨਾਂ ਦੇ ਉਪਦੇਸ਼ ਅਨੁਸਾਰ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ ਦੇ ਉਪਦੇਸ਼ ਤੇ ਪਹਿਰਾ ਦੇਣ ਵਾਲੀ ਪਾਰਟੀ Shiromani Akali Dal ਆ। ਸਾਨੂੰ ਮਾਣ ਪ੍ਰਾਪਤ ਆ ਕਿ ਸਾਡੀ ਪਾਰਟੀ 'ਚ ਦੇਸ਼ ਦੇ ਸਭ ਤੋਂ ਮਹਾਨ ਲੀਡਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਸਮਰਪਿਤ ਕੀਤੀ ਤੇ ਹਰ ਧਰਮ ਦਾ ਸਤਿਕਾਰ ਕੀਤਾ। ਮੈਨੂੰ ਯਾਦ ਆ, ਜਦੋਂ Punjab ਦੇ ਅੰਦਰ ਗੁਰੂਆਂ ਦੇ ਦਿਹਾੜੇ ਸਟੇਟ ਪੱਧਰ ਤੇ ਆਪਣੀ ਸਰਕਾਰ 'ਚ ਮਨਾਏ ਜਾਂਦੇ ਸੀ, ਚਾਹੇ ਉਹ ਗੁਰਪੁਰਬ ਹੋਣ, ਚਾਹੇ ਗੁਰੂ ਰਵਿਦਾਸ ਜੀ ਦਾ ਦਿਹਾੜਾ ਹੋਵੇ, ਚਾਹੇ ਭਗਵਾਨ ਵਾਲਮੀਕ ਜੀ ਦਾ ਦਿਹਾੜਾ ਹੋਵੇ। ਮੈਨੂੰ ਇਹ ਵੀ ਯਾਦ ਆ ਕਿ ਜਦੋਂ ਮਲੇਰ ਕੋਟਲੇ 'ਚ ਈਦ ਦਾ ਪਵਿੱਤਰ ਤਿਉਹਾਰ ਹੁੰਦਾ ਤਾਂ ਬਾਦਲ ਸਾਹਿਬ ਮਲੇਰ ਕੋਟਲੇ ਜਾਂਦੇ ਸੀਗੇ। ਜਦੋਂ ਭਗਵਾਨ ਪਰਸੂਰਾਮ ਜੀ ਦੀ ਜਯੰਤੀ ਹੁੰਦੀ ਸੀ, ਬਾਦਲ ਸਾਹਿਬ ਗੋਬਿੰਦਗੜ੍ਹ 'ਚ ਪਰਸੂਰਾਮ ਦੇ ਬ੍ਰਾਹਮਣ ਸਭਾ 'ਚ ਜਾ ਕੇ ਮਨਾਉਂਦੇ ਸੀ। ਹਰ ਧਰਮ ਦਾ ਸਤਿਕਾਰ ਸਰਦਾਰ Prakash Singh Badal ਜੀ ਨੇ ਕਰਿਆ। ਇਹੀ ਕਾਰਨ ਆ ਕਿ Punjab 'ਚ ਭਾਈਚਾਰਕ ਸਾਂਝ ਮਜ਼ਬੂਤ ਹੋਈ, Punjab 'ਚ ਸ਼ਾਂਤੀ ਆਈ, ਉੱਨਤੀ ਹੋਈ, ਤਰੱਕੀ ਹੋਈ। ਪਰ ਵੀਰੋ, ਅੱਜ ਬਹੁਤ ਸਾਰੀਆਂ ਤਾਕਤਾਂ ਜਿਨ੍ਹਾਂ ਨੂੰ ਸਾਡਾ ਭਾਈਚਾਰਾ ਬਰਦਾਸ਼ਤ ਨਹੀਂ, ਉਹ Punjab ਨੂੰ ਤੋੜਨ ਵਾਲੇ ਪਾਸੇ ਲੱਗੀਆਂ ਹੋਈਆਂ, Punjab ਨੂੰ ਬਰਬਾਦ ਕਰਨਾ ਚਾਹੁੰਦੀਆਂ ਹੈਗੀਆਂ। ਔਰ ਉਹਨਾਂ ਸ਼ਕਤੀਆਂ ਦੇ ਇਸ਼ਾਰੇ ਤੇ, ਜਿਸ ਤਰ੍ਹਾਂ ਝਿੰਜਰ ਸਾਹਿਬ ਕਹੇ ਨੇ, ਦੱਸ ਕੇ ਗਏ ਆ ਨਾ, ਬਹੁਤ ਸਾਰੇ ਸੁਧਾਰਵਾਦੀ ਲੀਡਰ ਵੀ ਤੁਰੇ ਹੋਏ ਆ।